Good. Mm -hmm. ਤਤ ਸਤਿ ਸਾਮਨੀ ਨੋਰ ਹਸੋਂ ਗੁਰ ਸੋ ਚਿਠੀਐ ਤੁਧ ਡਿਠੇ ਸੱਚੇ ਪਾਤਿਸ਼ਾ ਮਾਲ ਜਨਮ ਜਨਮ ਦੀ ਕੱਟੀਐ ਸੱਜਣਾ ਸੱਚਾ ਪਾਤਿਸ਼ਾ ਸੇਸ਼ਾ ਮਹਦੇਸ਼ਾ ਜਿਸ ਪਾਸ ਬੈਠਿਆ ਸੋਹੀਐ ਸਬਨਾ ਧਾਰੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਸੋਕ ਮਾਲਾ ਤੀਜਾ ਬ੍ਰਹਮਿੰਦ ਹੈ ਤਿਸ ਦਾ ਬ੍ਰਹਮ ਮਤਰ ਏਕ ਸ਼ਬਦ ਜਿ ਲਾਈ ਨਵਨ ਟੀ 18 ਸਿੱਤੀ ਵਿਚੇ ਲਗੀ ਆਪਹਿ ਜੋ ਸਦਾ ਕਰਮਾਤ ਰਹੇ ਇੱਕ ਸ਼ਬਦ ਲਿਉ ਲਾਈ ਨਾਮ ਦਿੱਤੀ 18 ਸਿੱਧੀ ਪਿੱਛੇ ਲਗੀਆਂ ਫਿਰ ਜੋ ਹਰ ਹਿਰਦੈ ਸਦਾ ਸਾਈ ਪਾਇ ਜੁਗ ਚਾਰ ਮਹਲਾ 3 ਜੀ ਤਿਆਗ ਪਰਮ ਗਿਆ ਵਿਰਦੈ ਮਨ ਮੁਖ ਤ੍ਰਿਸ਼ਨਾ ਭੁਖੜਾ ਜਾਇ ਗੁਰਮੁਖ ਸ਼ਬਦ ਰਤਿਆ ਸੀਤ ਹੋਇ ਆਪਗਵਾਈ ਅੰਦਰ ਤ੍ਰਿਤ ਸੰਤੋਖਿਆ ਖਣਾ ਲਗਾਈ ਨਾਨਕ ਜੇ ਗੁਰਮੁਖ ਰਹੈ ਸੋ ਪਰਮਾਨ ਹੈ ਜੋ ਨਾਮ ਰਹਿ ਲਿਵਲਾਈ ਪਉੜੀ ਹਉ ਬਲਿਹਾਰੀ ਤਿਨ ਕਾ ਜੋ ਗੁਰਮੁਖ ਸਿਖਾ ਜੋ ਨਾਮ ਧਿਆਇ ਜੇ ਤਿਨ ਦਰਸ਼ਨ ਪਖਾ ਸੋਣ ਕੀਰਤਨ ਹਰ ਗੁਣ ਰਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਗੰਗਸਿਆ ਸਭ ਕਿਰਵਿਕ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਣ ਹੈ ਜਿਥਾ ਮੇਰਾ ਗੁਣ ਧੇ ਵਿਖਾ ਸਭ ਕਿਰਤਿ ਕਿਰਖਾ ਧਨ ਧਨ ਸੁਹਾਸ ਸ੍ਰੀ ਅਥਾਰ ਹੈ ਜਿੱਥਾ ਮੇਰਾ ਗੁਰ ਧੈ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ